ਪ੍ਰੋਫੈਸ਼ਨਲ ਤਰੀਕੇ ਨਾਲ ਅਸੀਂ ਕੰਮ ਕਰਾਂਗੇ ਤੇ ਗੈਂਗਸਟਰਾਂ ਤੇ ਵਾਰ ਕਰਾਂਗੇ। ਉਹਨਾਂ ਨੂੰ ਮੈਪ ਕਰਕੇ ਅੱਜ ਐਜ਼ ਵੀ ਆਰ ਸਪੀਕਿੰਗ ਤੇ ਤਕਰੀਬਨ 12,000 ਪੁਲਿਸ ਆਫੀਸਰਸ, ਸਾਡੀ ਜਿਹੜੀ 2000 ਪੁਲਿਸ ਟੀਮਾਂ ਹੈਗੀਆਂ, ਉਹ ਸਾਰੇ Punjab ਦੇ ਵਿੱਚ ਰੇਡ ਕਰ ਰਹੀ। ਸੀਐਮ ਸਾਹਿਬ ਦੀ ਆਦੇਸ਼ਾਂ ਦੇ ਮੁਤਾਬਿਕ ਗੈਂਗਸਟਰਾਂ ਤੇ ਵਾਰ ਕਰ ਰਹੇ ਹਾਂ। ਇੱਕ war on gangsters is being declared ਤੇ ਜਿਸ ਦੇ ਵਿੱਚ ਜਿਹੜੇ ਸਾਡੇ ਤਿੰਨ ਟੀਚੇ ਹੈਗੇ ਕਿ Punjab ਦੇ ਵਿੱਚ ਕੋਈ ਥਾਂ ਅਸੀਂ ਨਹੀਂ ਛੱਡਾਂਗੇ ਗੈਂਗਸਟਰਸ ਲਈ। ਪੂਰੇ Punjab ਦੇ ਵਿੱਚ gangster ਜਿਹੜੇ ਹੈਗੇ, ਉਹਨਾਂ ਦਾ ਪੂਰਾ ਦਾ ਪੂਰਾ ਜਿਹੜਾ ਨੈਟਵਰਕ ਹੈਗਾ, ਉਸ ਨੂੰ ਧਵਸਤ ਕੀਤਾ ਜਾਊਗਾ। Entire networks will be eliminated. ਤੇ ਸਾਡਾ ਟੀਚਾ ਹੈਗਾ ਕਿ Punjab ਨੂੰ gangster ਫ੍ਰੀ ਬਣਾਉਣਾ ਹੈ, ਜਿਵੇਂ ਡਰੱਗ ਫ੍ਰੀ Punjab ਦਾ ਇੱਕ ਟੀਚਾ ਜਿਸ ਤੇ ਕਾਫੀ ਸਬਸਟੈਂਟਿਵ ਜਿਹੜੀ ਪ੍ਰੋਗਰੈਸ ਹੋ ਚੁੱਕੀ ਹੈਗੀ। ਸੋ ਅੱਜ ਤੋਂ ਇਹ ਜਿਹੜਾ ਇਸ ਦੀ ਕੋਈ ਸਮੇਂ ਸੀਮਾ ਨਹੀਂ ਹੈਗੀ, ਕਿਉਂਕਿ ਇੱਕ ਪ੍ਰੋਫੈਸ਼ਨਲ ਤਰੀਕੇ ਨਾਲ ਅਸੀਂ ਕੰਮ ਕਰਾਂਗੇ ਤੇ ਗੈਂਗਸਟਰਾਂ ਤੇ ਵਾਰ ਕਰਾਂਗੇ। ਤੇ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਹੈਗੇ ਕਿ ਉਹਨਾਂ ਦੇ ਡਿਸਕਸ਼ਨ ਤੋਂ ਬਾਅਦ ਅਸੀਂ ਮੈਪ ਕਰਕੇ ਜਿਹੜੇ 60 ਮੇਨ ਜਿਹੜੇ ਗੈਂਗਸਟਰਸ ਬਾਹਰ ਬੈਠੇ ਹੈਗੇ, ਉਹਨਾਂ ਦੇ ਅਸੀਂ 1200 ਜਿਹੜੇ gangster ਐਸੋਸੀਏਟਸ ਇੱਥੇ ਜਿਹੜੇ ਕ੍ਰਿਮੀਨਲ ਕੇਸਾਂ 'ਚ ਇਨਵੋਲਵ ਹੈਗੇ ਤੇ ਤਕਰੀਬਨ 600 ਉਹਨਾਂ ਦੇ ਪਰਿਵਾਰ ਦੇ ਮੈਂਬਰ ਜਿਹੜੇ ਐਕਟਿਵ ਕ੍ਰਿਮੀਨਲ ਐਕਟੀਵਿਟੀਜ਼ ਦੇ ਵਿੱਚ ਇਨਵੋਲਵ ਹੈਗੇ, ਉਹਨਾਂ ਨੂੰ ਮੈਪ ਕਰਕੇ ਅੱਜ ਐਜ਼ ਵੀ ਆਰ ਸਪੀਕਿੰਗ ਤੇ ਤਕਰੀਬਨ 12,000 ਪੁਲਿਸ ਆਫੀਸਰਸ, ਸਾਡੀ ਜਿਹੜੀ 2000 ਪੁਲਿਸ ਟੀਮਾਂ ਹੈਗੀਆਂ, ਉਹ ਸਾਰੇ Punjab ਦੇ ਵਿੱਚ ਰੇਡ ਕਰ ਰਹੀ ਹੈ। ਇਹ ਸਾਡਾ ਗੈਂਗਸਟਰਸ ਤੇ ਪਹਿਲਾ ਪ੍ਰਹਾਰ ਹੈਗਾ। ਇਸ ਨੂੰ ਅਸੀਂ ਆਪਰੇਸ਼ਨ ਪ੍ਰਹਾਰ ਕਹਿ ਰਹੇ ਹੈਗੇ। 72 ਆਵਰਸ ਦਾ ਇੱਕ ਕ੍ਰਿਸਪ ਆਪਰੇਸ਼ਨ ਹੈਗਾ, ਜਿਸ ਦੇ ਵਿੱਚ 12,000 ਪੁਲਿਸ ਆਫੀਸਰਸ ਜਿਹੜੇ ਹੈਗੇ ਇਨਵੋਲਵ ਹੈਗੇ ਇਨ ਰੇਡਿੰਗ। ਇਸ ਤੋਂ ਬਾਅਦ ਇਹਨਾਂ ਨੂੰ ਥੋਰੋਲੀ ਇੰਟਰੋਗੇਟ ਕੀਤਾ ਜਾਊਗਾ। ਜਿਨ੍ਹਾਂ ਦੀ ਕੋਈ ਕ੍ਰਿਮੀਨਲ ਇਨਵੋਲਵਮੈਂਟ ਹੈਗੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ, ਮਾਨਯੋਗ ਅਦਾਲਤਾਂ 'ਚ ਪੇਸ਼ ਕੀਤਾ ਜਾਊਗਾ। ਇਹ ਮੈਂ ਸਮਝਦਾ ਕਿ ਸਾਰੇ ਭਾਰਤ ਦੇ ਵਿੱਚ ਇਸ ਲੈਵਲ ਦਾ ਕਦੀ ਵੀ ਆਪਰੇਸ਼ਨ ਜਿਹੜਾ ਨਹੀਂ ਪਲਾਨ ਹੋਇਆ, ਜਿੱਥੇ ਇੰਨੇ ਵੱਡੇ ਪੱਧਰ ਤੇ ਰੇਡਸ ਹੋ ਰਹੇ ਆ ਤੇ ਇੰਨੇ ਵੱਡੇ ਪੱਧਰ ਤੇ Punjab ਪੁਲਿਸ ਜਿਹੜੀ ਇਨਵੋਲਵ ਹੈਗੀ। ਸਾਡਾ ਜਿਹੜਾ ਟੀਚਾ ਹੈਗਾ ਕਿ ਕੰਪਲੀਟ ਇਕੋਸਿਸਟਮ ਜਿਹੜਾ ਗੈਂਗਸਟਰਿਜ਼ਮ ਦਾ, ਉਸ ਨੂੰ ਬਸਟ ਕਰਨਾ ਹੈਗਾ, ਜਿਸ ਦੇ ਵਿੱਚ ਇਹਨਾਂ ਦੀ financing, logistics, safe houses, weapon supply chains, communication networks, ਇਸ ਨੂੰ ਇੱਕ ਕੰਪਲੀਟ ਇਕੋਸਿਸਟਮ ਜਿਹੜਾ ਕ੍ਰਾਈਮ ਦਾ ਹੈਗਾ, ਜਿਹੜਾ ਗੈਂਗਸਟਰਿਜ਼ਮ ਦਾ ਹੈਗਾ, ਐਕਸਟੋਰਸ਼ਨਸ ਦਾ ਹੈਗਾ, ਉਸ ਨੂੰ as an ecosystem bust ਕੀਤਾ ਜਾਊਗਾ ਤੇ there will be zero tolerance for aiders and abettors. ਮੈਂ ਇਹ ਦੱਸਣਾ ਚਾਹਾਂਗਾ ਕਿ ਜਿਹੜੇ ਗੈਂਗਸਟਰਸ ਬਾਹਰ ਬੈਠੇ ਹੈਗੇ, ਉਹ ਆਪਣੇ ਆਪ ਨੂੰ ਮਹਿਫੂਜ਼ ਨਾ ਸਮਝਣ। ਉਹਨਾਂ ਨੂੰ ਲਾਅ ਨੂੰ ਫੇਸ ਕਰਨਾ ਪਏਗਾ। ਉਹਨਾਂ ਦੇ ਜਿਹੜੇ ਇੱਥੇ ਜਿਹੜੇ ਗੁਰਗੇ ਹੈਗੇ, ਉਹਨਾਂ ਦੇ ਖਿਲਾਫ ਐਸ ਪਰ ਲਾਅ ਐਕਸ਼ਨ ਲਿਆ ਜਾਊਗਾ। ਕੋਈ ਵੀ ਜਿਸ ਦੀ ਇਨਵੋਲਵਮੈਂਟ ਛੋਟੀ ਵੀ ਹੋਵੇ ਤੇ ਵੱਡੀ ਵੀ ਹੋਵੇ, ਉਸ ਨੂੰ ਐਸ ਪਰ ਲਾਅ ਡੀਲ ਕੀਤਾ ਜਾਊਗਾ। ਮੈਂ ਇਸ ਮੌਕੇ ਤੇ ਮੈਂ ਅਪੀਲ ਵੀ ਕਰਨਾ ਚਾਹਾਂਗਾ, ਜਿਹੜਾ ਯੂਥ ਮਿਸਗਾਈਡਡ ਹੈਗਾ, ਜੇ ਉਹ ਮੇਨ ਸਟ੍ਰੀਮ 'ਚ ਆਉਣਾ ਚਾਹੁੰਦਾ ਹੈਗਾ, ਉਹ ਮੇਨ ਸਟ੍ਰੀਮ 'ਚ ਆ ਜਾਣ।
ਉਹਨਾਂ ਨਾਲ ਸਿੰਪੈਥੈਟਿਕ ਲੀਨੀਐਂਟ ਟ੍ਰੀਟਮੈਂਟ ਕੀਤਾ ਜਾਊਗਾ, ਬਟ ਅੱਜ ਤੋਂ ਬਾਅਦ ਜਿਹੜਾ ਵੀ ਕ੍ਰਾਈਮ ਦੇ ਵਿੱਚ ਇਨਵੋਲਵ ਹੈ, ਉਸ ਦੇ ਖਿਲਾਫ ਐਪਰੋਪ੍ਰੀਏਟ ਲੀਗਲ ਐਕਸ਼ਨ ਹੋਊਗਾ। ਕ੍ਰਿਮੀਨਲ ਫਾਈਨੈਂਸਿੰਗ ਤੇ ਅਸੀਂ ਬਹੁਤ ਵੱਡੇ ਪੱਧਰ ਤੇ ਕ੍ਰੈਕਡਾਊਨ ਕਰਨ ਜਾ ਰਹੇ ਹੈਗੇ। ਜਿਵੇਂ ਅਸੀਂ 68F ਦੇ ਅੰਡਰ ਅਸੀਂ ਜਿਹੜੇ ਡਰੱਗ ਟ੍ਰੈਫਿਕਰਸ ਦੀ ਪ੍ਰਾਪਰਟੀ ਜਿਹੜੀ ਫਰੀਜ਼ ਕਰਾਈ, ਜਿਹੜੀ ਉਹਨਾਂ ਦੀ drug related funding freeze ਕਰਾਈ, ਉਹਦਾ 107 BNS ਦੇ ਅੰਡਰ ਪ੍ਰੋਵੀਜ਼ਨ ਹੈਗਾ ਜਿਹੜੀ attachment of proceeds of crime. So in a big way, proceeds of crime, any funds involved in a criminal enterprise will be seized. ਜਿਹੜੇ ਕੋਈ ਐਸੈਟਸ ਹੈਗੇ ਜਾਂ ਕੋਈ ਬਿਜ਼ਨੈਸਸ ਹੈਗੇ, ਜੇ ਦੋਵੇਂ ਸਾਈਡਾਂ ਤੋਂ ਫੰਡਿੰਗ ਆਫ ਕ੍ਰਾਈਮ, ਉਸ ਨੂੰ ਵੀ ਅਸੀਂ ਟਰੈਕ ਕਰਾਂਗੇ ਤੇ ਸੀਜ਼ ਕਰਾਂਗੇ, ਅਟੈਚ ਕਰਾਂਗੇ, ਤੇ laundering of proceeds of crime, both the things ਜਿਹੜੀਆਂ ਉਸ ਤੇ ਕਾਰਵਾਈ ਹੋਊਗੀ। ਇਲੀਗਲ ਟਰੈਵਲ ਏਜੰਟਸ ਜਿਹੜੇ ਹੈਗੇ, ਉਹ ਸਾਡੇ ਅਸੀਂ ਆਮ ਤੌਰ ਤੇ ਦੇਖਿਆ ਹੈਗਾ ਕਿ ਜਿਹੜਾ ਕੁਝ ਸਿਸਟਮਿਕ ਲੂਪ ਹੋਲਸ ਦਾ ਫਾਇਦਾ ਉਠਾ ਕੇ ਕਾਫੀ ਨੰਬਰਸ ਦੇ ਵਿੱਚ ਗੈਂਗਸਟਰਸ ਬਾਹਰ ਨਿਕਲ ਜਾਂਦੇ ਆ ਇਹ ਦੂਜੀ ਸਟੇਟਾਂ ਤੋਂ, ਚੂੰਕਿ ਇੱਕ ਸੈਂਟਰਲਾਈਜ਼ਡ ਪਾਸਪੋਰਟ ਸਿਸਟਮ ਲਿੰਕਡ ਨਹੀਂ ਹੈਗਾ। ਸੋ ਇਹ ਅਸੀਂ ਆਇਡੈਂਟੀਫਾਈ ਕਰ ਲਏ ਹੈਗੇ ਜਿਹੜੇ ਟਰੈਵਲ ਏਜੰਟਸ ਇਨਵੋਲਵ ਹੈਗੇ, ਉਹਨਾਂ ਦੇ ਖਿਲਾਫ ਜਿਹੜਾ ਇੱਕ ਮੇਜਰ ਕ੍ਰੈਕਡਾਊਨ ਇਸ ਆਪਰੇਸ਼ਨ ਦੇ ਵਿੱਚ ਪਲਾਨ ਕੀਤਾ ਗਿਆ ਹੈਗਾ। ਅਸੀਂ ਇੱਕ Overseas Fugitive Tracking and Extradition Cell ਅੱਜ ਤੋਂ ਐਸਟੈਬਲਿਸ਼ ਕਰ ਰਹੇ ਹਾਂ। ਇਹਦਾ ਨਾਂ ਅਸੀਂ ਆਫਟੈਕ ਰੱਖ ਰਹੇ ਹੈਗੇ, OFTEC। ਇਹ ਸਾਡੇ ਆਈਜੀ ਕਾਊਂਟਰ ਇੰਟੈਲੀਜੈਂਸ ਆਸ਼ੀਸ਼ ਚੌਧਰੀ ਜੀ, ਜੋ NIA 'ਚ ਜਿਨ੍ਹਾਂ ਨੇ 7 ਸਾਲ ਡੈਪੂਟੇਸ਼ਨ ਕਰਕੇ ਹੁਣੇ ਵਾਪਸ ਆਏ ਹੈਗੇ, ਉਹ ਇਸ ਸੈੱਲ ਦੇ ਇੰਚਾਰਜ ਹੋਣਗੇ। ਇਸ ਦੇ ਵਿੱਚ ਜਿਹੜੀ ਸਾਡੇ ਡਿਫਰੈਂਟ ਵਰਟੀਕਲਸ ਹੈਗੇ, ਉਹਨਾਂ ਨੂੰ ਇੰਟੀਗ੍ਰੇਟ ਕੀਤਾ ਜਾ ਰਿਹਾ ਹੈਗਾ। ਇਹ ਕਾਊਂਟਰ ਇੰਟੈਲੀਜੈਂਸ ਦੇ ਆਈਜੀ ਸਾਹਿਬ ਇੰਚਾਰਜ ਹੋਣਗੇ। ਡੀਆਈਜੀ ਗੁਰਮੀਤ ਚੌਹਾਨ ਜੀ, ਜਿਹੜੇ AGTF ਦੇ ਡੀਆਈਜੀ ਹੈਗੇ, ਉਹ ਇਸ ਸੈੱਲ ਦੇ ਮੈਂਬਰ ਹੋਣਗੇ। ਆਪਣੇ ਡੀਆਈਜੀ ਅਖਿਲ ਚੌਧਰੀ, ANTF ਦੇ ਡੀਆਈਜੀ, ਉਹ ਇਸ ਦੇ ਮੈਂਬਰ ਹੋਣਗੇ ਤੇ AIG BOI Kawaldeep Singh ਇਸ ਦੇ ਮੈਂਬਰ ਹੋਣਗੇ। ਇਸ ਦੇ ਵਿੱਚ ਬੜੇ ਬੜੇ ਮੈਟੀਕੂਲਸ ਤਰੀਕੇ ਨਾਲ ਇਹਨਾਂ ਦੀ ਡਿਫਰੈਂਟ ਡੈਸਕਾਂ, ਡਰਾਫਟਿੰਗ ਡੈਸਕ ਜਿਹੜੀ ਪ੍ਰਪੋਜ਼ਲਾਂ ਬਣਾਉਣਗੀ, ਇੰਟਰਪੋਲ ਨੋਟਿਸਸ, ਐਕਸਟ੍ਰੈਡੀਸ਼ਨ ਨੋਟਿਸਸ, ਜਿਹੜੀ MLAT request, letter rogatories, legal support desk ਤੇ ਕੋਆਰਡੀਨੇਸ਼ਨ ਡੈਸਕ, ਇਹ ਤਿੰਨ ਪਾਰਟ ਦੇ ਵਿੱਚ ਇਹਨਾਂ ਦਾ ਕੰਮ ਜਿਹੜਾ ਵੰਡਿਆ ਜਾਊਗਾ ਤੇ ਇਸ ਤੇ ਕੰਮ ਕਰਨਗੇ। ਇਹਨਾਂ ਨੂੰ ਜਿਹੜਾ ਟਾਰਗੇਟ ਅਸੀਂ ਦਿੱਤਾ ਹੈਗਾ, it's a very time bound specific target ਕਿ ਇਹ ਜਿਹੜੇ 60 ਬੰਦੇ ਬਾਹਰ ਬੈਠੇ ਹੈ, ਇਹਨਾਂ ਦੇ ਵਿੱਚੋਂ 23 ਦੇ ਆਲਰੇਡੀ ਜਾਂ RCN issue ਹੋ ਗਏ ਹੈਗੇ ਜਾਂ they are in the process of being issued. ਜਿਹੜੇ ਬਾਕੀ 37 ਰਹਿੰਦੇ ਹੈਗੇ, ਇਨ ਦਾ ਨੈਕਸਟ 3 ਮੰਥਸ ਅਸੀਂ ਇਹਨਾਂ ਸਾਰਿਆਂ ਦੇ ਰੈੱਡ ਨੋਟਿਸਸ ਇਸ਼ੂ ਕਰਾਂਗੇ ਤੇ ਉਹਨਾਂ ਨੂੰ ਵਾਪਸ ਇੰਡੀਆ ਲਿਆਉਣ ਦੀ ਜਿਹੜੀ ਹੈਗੀ ਅਸੀਂ ਉਪਰਾਲੇ ਕਰਾਂਗੇ। ਇਸ ਤੋਂ ਇਲਾਵਾ ਜਿਹੜੇ gangster ਸਾਊਥ ਈਸਟ ਏਸ਼ੀਆ ਦੇ ਵਿੱਚ, ਮਿਡਲ ਈਸਟ ਦੇ ਵਿੱਚ ਬੈਠੇ ਹੈਗੇ, ਜਿਹੜੇ ਫੇਕ ਪਾਸਪੋਰਟਸ ਤੇ ਗਏ ਹੈਗੇ, ਜਿਹੜੇ ਇੰਡੀਅਨ ਸਿਟੀਜ਼ਨਸ ਹੈ, ਉਹਨਾਂ ਨੂੰ ਆਇਡੈਂਟੀਫਾਈ ਕਰਕੇ, ਮੈਪ ਕਰਕੇ ਉਹਨਾਂ ਨੂੰ ਡਿਪੋਰਟ ਕਰਾਇਆ ਜਾਊਗਾ। ਸੋ ਇਸ ਸੈੱਲ ਜਿਹੜਾ ਹੈਗਾ, ਇਸ ਫਰੰਟ ਤੇ ਕੰਮ ਕਰੂਗਾ ਜੰਗੀ ਪੱਧਰ ਦੇ ਵਿੱਚ। ਸਟੇਟ ਗਵਰਨਮੈਂਟ ਨੇ ਸਾਡੀ ਇੱਕ ਰਿਵਾਰਡ ਪਾਲਿਸੀ ਜਿਹੜੀ ਹੈਗੀ ਉਹ ਅਪਰੂਵ ਕੀਤੀ ਹੈਗੀ, ਜਿਸ ਦੇ ਵਿੱਚ ਸਾਨੂੰ 10 ਕਰੋੜ for both NDPS Act and for any information leading to arrest or a clue about a wanted criminal, ਉਸ ਦੇ ਵਿੱਚ ਅਸੀਂ ਰਿਵਾਰਡਸ ਜਿਹੜਾ ਹੈਗਾ ਲੋਕਾਂ ਨੂੰ ਦਾਂਗੇ ਜਾਂ ਪੁਲਿਸ ਅਫਸਰਾਂ ਨੂੰ ਦਾਂਗੇ। ਇਸ ਦੇ ਵਿੱਚ ਅਸੀਂ ਰਿਵਾਰਡ ਲਿਮਿਟਸ ਰੱਖੀ ਹੈਗੀ ਕਿ ਜਿਹੜੇ SSPs will be authorized to give rewards up to 1 lakh, 1.5 lakh ਤੱਕ ਜਿਹੜੇ ਕਮਿਸ਼ਨਰ ਆਫ ਪੁਲਿਸ ਤੇ ਡੀਆਈਜੀ ਰੇਂਜਸ ਉਹ ਰਿਵਾਰਡਸ ਦੇਣਗੇ, 2 ਲੱਖ ਤੱਕ ਜਿਹੜੇ ਵਿੰਗਸ ਦੇ ਹੈੱਡ ਹੈਗੇ, ਏਡੀਜੀਪੀ ਜਾਂ ਸਪੈਸ਼ਲ ਡੀਜੀਪੀ, ਉਹ ਰਿਵਾਰਡਸ ਦੇਣ ਦੇ ਕੰਪੀਟੈਂਟ ਹੋਣਗੇ ਤੇ 2 ਲੱਖ ਤੋਂ ਉੱਪਰ DGP will sanction the reward। ਇਸ ਦੇ ਨਾਲ ਹੀ ਜਿਵੇਂ ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਸੀਗਾ ਕਿ ਉਹ ਪਾਲਿਸੀ ਸਾਡੀ ਅਪਰੂਵ ਹੋ ਗਈ ਹੈ ਰੈਟਰੋਸਪੈਕਟਿਵ ਕਿ 1 ਸੈਪਟੈਂਬਰ 2024 ਔਨਵਰਡਸ ਜਿਹੜੇ ਵੀ ਸਾਡੇ ਕਮਰਸ਼ੀਅਲ ਸੀਜ਼ਰਸ ਹੋਏ ਹੈ ਡਰੱਗਸ ਦੇ ਵਿੱਚ, ਉਸ ਦੇ ਵਿੱਚ 60,000 ਕੇਜੀ ਪਰ, ਜਿਹੜੇ 60,000 ਰੁਪਏ ਪਰ ਕੇਜੀ ਆਫ ਸੀਜ਼ਰ the reward ਰੱਖਿਆ ਹੈਗਾ। ਪਰ ਕਨਵਿਕਸ਼ਨ 40,000 ਰਿਵਾਰਡ ਆਈਓ ਨੂੰ ਦਿੱਤਾ ਜਾਊਗਾ ਜੇ ਜਿੱਥੇ ਇੱਕ ਕਨਵਿਕਸ਼ਨ ਜਿੱਥੇ ਹੁੰਦੀ ਐਨਡੀਪੀਐਸ ਐਕਟ ਦੀ, ਤੇ each case of property freezing 20,000 the reward ਉਹ ਆਈਓ ਨੂੰ ਮਿਲੂਗਾ ਤੇ 50,000 ਪਰ ਪਿਟ ਐਨਡੀਪੀਐਸ ਜਿਹੜੇ ਪ੍ਰੀਵੈਂਟਿਵ ਡਿਟੈਂਸ਼ਨ ਦੇ ਵਿੱਚ ਜਿਹੜੇ ਪ੍ਰਪੋਜ਼ਲ ਜਿਹੜੇ ਬਣਾਉਣਗੇ। ਅੱਜ ਅਸੀਂ ਇੱਕ ਐਂਟੀ gangster ਹੈਲਪਲਾਈਨ ਲਾਂਚ ਕਰ ਰਹੇ ਹੈਗੇ, 93946 93946, ਈਜ਼ੀ ਨੰਬਰ ਰੱਖਿਆ ਹੈਗਾ ਤੇ ਇਸ ਤੇ ਮੈਂ ਲੋਕਾਂ ਨੂੰ ਅਪੀਲ ਕਰਾਂਗਾ, 93946 93946, ਐਂਟੀ gangster ਹੈਲਪਲਾਈਨ। ਇਸ ਤੇ ਕੋਈ ਵੀ ਇਨਫੋਰਮੇਸ਼ਨ ਜੇ ਗੈਂਗਸਟਰਾਂ ਬਾਰੇ ਹੁੰਦੀ ਹੈ, ਉਹ ਦਿੱਤੀ ਜਾਵੇ। ਇਹ ਰਾਊਂਡ ਦਾ ਕਲੌਕ 24/7 ਇਹ ਹੈਲਪਲਾਈਨ ਮੈਨ ਕੀਤੀ ਜਾਊਗੀ ਤੇ ਇਨਫੋਰਮੈਂਟ ਦੀ ਆਇਡੈਂਟੀਟੀ ਸੀਕ੍ਰੇਟ ਰੱਖੀ ਜਾਊਗੀ ਤੇ ਇਸ ਤੇ ਕਾਰਵਾਈ ਹੋਊਗੀ। ਇਹ ਹੈਲਪਲਾਈਨ ਏਜੀਟੀਐਫ ਦੇ ਹੈੱਡਕੁਆਟਰਸ ਦੇ ਵਿੱਚ ਫੰਕਸ਼ਨ ਕਰੂਗੀ। ਪ੍ਰੀਵੈਂਸ਼ਨ, ਜਿਹੜੇ ਸਾਡੇ ਪੁਲਿਸ ਆਫੀਸਰਸ ਨੇ ਪ੍ਰੀਵੈਂਟਿਵ ਕੋਈ ਮੋਡਿਊਲਸ ਬਸਟ ਕੀਤੇ ਹੈਗੇ, ਉਹਨਾਂ ਨੂੰ ਦੋ ਟਾਈਪ ਦੇ incentives, out of turn promotions ਜਾਂ ਕੈਸ਼ ਫਾਈਨੈਂਸ਼ੀਅਲ ਇਨਸੈਂਟਿਵਸ ਇਹ ਦਿੱਤੇ ਜਾਣਗੇ। ਤੇ glorification of weapon culture, gang culture, social media platform ਦੇ ਜਿਹੜਾ ਮਿਸਯੂਜ਼ ਹੋ ਰਿਹਾ ਹੈਗਾ ਗਲੋਰੀਫਿਕੇਸ਼ਨ ਆਫ ਕ੍ਰਾਈਮ ਲਈ, ਉਸ ਤੇ ਕ੍ਰੈਕਡਾਊਨ ਬਹੁਤ ਸਖਤ ਕੀਤਾ ਜਾਊਗਾ। 10,000 ਤੋਂ ਵੱਧ ਪੋਸਟਾਂ ਅਸੀਂ 2022 ਤੋਂ ਬਾਅਦ ਅਸੀਂ ਰਿਮੂਵ ਕਰ ਚੁੱਕੇ ਹੈਗੇ ਤੇ almost several thousand accounts have been deleted। So ਇਹ ਬਹੁਤ ਕਲੀਅਰ ਮੈਸੇਜ ਹੈਗਾ Punjab ਸਰਕਾਰ ਵੱਲੋਂ, Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਵੱਲੋਂ, Punjab ਪੁਲਿਸ ਵੱਲੋਂ, Punjab ਦੇ ਵਿੱਚ ਹੁਣ ਗੈਂਗਸਟਰਸ ਮਹਿਫੂਜ਼ ਨਹੀਂ ਹੈ। ਇਹ ਜਿਹੜਾ ਗੈਂਗਸਟਰਾਂ ਤੇ ਵਾਰ ਹੈਗਾ, ਇਸ ਨੂੰ ਅਸੀਂ ਅੰਜਾਮ ਤੱਕ ਲੈ ਕੇ ਜਾਵਾਂਗੇ ਤੇ Punjab ਨੂੰ ਕੰਪਲੀਟਲੀ ਅਸੀਂ gangster ਫ੍ਰੀ ਕਰਾਂਗੇ। ਇਹ ਸਾਡਾ ਆਬਜੈਕਟਿਵ ਹੈਗਾ। मैं आज बताना चाहूँगा कि Punjab के मुख्यमंत्री सरदार भगवंत मान जी की लीडरशिप में 1 मार्च 2025 से जो एक बहुत इफेक्टिव युद्ध नशा विरुद्ध कैंपेन इम्प्लीमेंट हुआ है, जो अभी चल रहा है, जिसका फेज़ 2 चल रहा है, जिसमें लोगों की भागीदारी अब करी जा रही है। इसमें एनफोर्समेंट साइड पर 31,527 FIRs अब तक दर्ज हो चुकी हैं, 45,200।
51 गिरफ्तारियां हुई हैं और इस बेहद कामयाब प्रोग्राम में ड्रग ट्रैफिकिंग नेटवर्क्स की मेजर डिग्रेडेशन हुई है और स्ट्रीट अवेलेबिलिटी ऑफ ड्रग्स घटी है। Punjab सरकार का, Punjab के मुख्यमंत्री का बराबर की जो प्रायोरिटी रही है गैंगस्टरिज्म, ऑर्गेनाइज्ड क्राइम, कि स्टेट में ज़ीरो टॉलरेंस है ऑर्गेनाइज्ड क्राइम के प्रति। तो उस पर पिछले कुछ सालों में बड़े एक्शन हुए हैं। 2025 में हमने 992 गैंगस्टर्स गिरफ्तार किए थे। इंटर स्टेट ऑपरेशंस में हमने जो एक अमृतसर में सरपंच का मर्डर 4 जनवरी को हुआ था और उसके पहले 15 दिसंबर को जो कबड्डी प्रमोटर राणा बलाचौरिया का मर्डर मोहाली में हुआ था। ये एक बहुत अच्छे प्रोफेशनल तरीके से इन्वेस्टिगेशंस हुई। इसके इंटर स्टेट कोऑपरेशन के साथ, दूसरी स्टेटों के कोऑपरेशन के साथ, एक केस के अक्यूज्ड को रायपुर छत्तीसगढ़ से, दूसरे केस के अक्यूज्ड को वेस्ट बंगाल कैलकाटा से गिरफ्तार किया गया था। ये दोनों ऑपरेशंस मुख्यमंत्री जी ने स्वयं मॉनिटर किए। उन्हें हम दिन में दो बार इसकी updates देते थे। उसके बाद इस दौरान ही ये डिस्कशंस हुई, एक रोड मैप बना कि Punjab में ऑर्गेनाइज्ड क्राइम और गैंगस्टर्स को कैसे जो है, गैंगस्टरिज्म का खात्मा कैसे किया जाए। तो एक मुख्यमंत्री जी के दिशा निर्देशों के बाद एक हमने रोड मैप तैयार किया है और आज से हम ये ਗੈਂਗਸਟਰਾਂ ਤੇ ਵਾਰ, एक वॉर ऑन गैंगस्टर्स जो है, ये Punjab police आज से वेज कर रही है। इसके तीन मुख्य उद्देश्य हैं कि प्रदेश में गैंगस्टर्स के लिए कोई जगह नहीं है Punjab में और हम इनके पूरे नेटवर्क्स को ध्वस्त करेंगे, जो gangster नेटवर्क्स हैं, एंड टू एंड मैनर में, और Punjab को gangster फ्री बनाएंगे। इसके लिए जैसे हम यहाँ बात ही कर रहे हैं, हमारा जो पहला फेज़ है वो एक 72 घंटे का ऑपरेशन प्रहार, वो लॉन्च हो चुका है आज सुबह, जिसमें 12,000 Punjab police ऑफिसर्स जो हैं, 2000 इनको टारगेट्स दिए गए।